ਦੋ ਬੱਚੇ ਇਹੋ ਜਿਹੇ ਸੀ ਜਿਹੜੇ ਦਿੱਲੀ ਤੋਂ ਸੀ, ਉਹਨਾਂ ਦਾ ਬਾਪ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਗਏ ਸੀ ਤੇ ਉਹ ਬੱਚੇ ਵਿਚਾਰੇ ਕੋਈ ਮੈਨੂੰ ਲੱਗਦਾ ਆ ਕਿ ਭਿਖਾਰੀ ਨਹੀਂ ਸੀ। ਦਾ ਮੈਂ ਸਜਦਾ ਕਰਦਾ, ਧੰਨਵਾਦ ਕਰਦਾ ਕਿ ਪਿੰਗਲਵਾੜਾ ਨੇ ਉਹਨੂੰ ਵਿਦਇਨ ਫਿਊ ਆਵਰਸ ਉਹਦੇ ਪਿਤਾ ਨੂੰ ਆਇਡੈਂਟੀਫਾਈ ਕਰਕੇ ਚਾਈਲਡ ਪ੍ਰੋਟੈਕਸ਼ਨ ਕਮੇਟੀ ਨਾਲ, ਵੈਲਫੇਅਰ ਕਮੇਟੀ ਨਾਲ ਗੱਲਬਾਤ ਕਰਕੇ ਆਰਡਰਸ ਜਾਰੀ ਕਰਾ ਕੇ ਉਹਨਾਂ ਦੋਨਾਂ ਬੱਚਿਆਂ ਨੂੰ ਉਹਦੇ ਪਿਤਾ ਦੇ ਨਾਲ ਦਿੱਲੀ ਵਾਪਸ ਭੇਜ ਦਿੱਤਾ। ਇਹ ਬੱਚਿਆਂ ਨੂੰ ਪਹਿਲਾਂ ਥੋੜਾ ਐਡਮਿਨਿਸਟ੍ਰੇਸ਼ਨ ਗੱਲਬਾਤ ਕਰੇ, ਇਹਨਾਂ ਦੀ ਗੱਲ ਨੂੰ ਸਮਝੇ, ਇਹਨਾਂ ਦੀ ਗੱਲ ਨੂੰ ਸੁਣੇ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਰੈਸਕਿਊ ਕਰੇ।
ਪ੍ਰਸ਼ਾਸਨ ਵੱਲੋਂ ਆਪਰੇਸ਼ਨ ਜੀਵਨ ਜੋਤ ਦੇ ਤਹਿਤ ਜਿਹੜੇ ਪੂਰੇ ਸ਼ਹਿਰ ਭਰ ਦੇ ਵਿੱਚੋਂ ਜਿਹੜੇ ਬੱਚੇ ਜੋ ਕਿ ਭੀਖ ਮੰਗਦੇ ਦਿਖਾਈ ਦਿੰਦੇ ਸੀਗੇ ਜਾਂ ਉਹ ਬੱਚਿਆਂ ਨੂੰ ਉਠਾ ਕੇ ਤਾਂ ਉਹਨਾਂ ਦੇ ਜਿਹੜੇ ਡੀਐਨਏ ਟੈਸਟ ਕਰਵਾਏ ਜਾਂਦੇ ਸੀਗੇ, ਤਾਂ ਉਹਨਾਂ ਨੂੰ ਜੋ ਬੱਚਾ ਵਿਭਾਗ ਦੇ ਵਿੱਚ ਜਿਹੜਾ ਲੈ ਕੇ ਜਾਇਆ ਜਾਂਦਾ ਸੀਗਾ, ਜਿਸ ਦੇ ਵਿੱਚ ਕਿ ਅੱਜ ਨਵਾਂ ਮਾਮਲਾ ਸਾਹਮਣੇ ਆਇਆ। ਦੱਸ ਦੱਸ ਦਈਏ ਕਿ ਇੱਕ ਜੋ ਵਿਅਕਤੀ ਵੱਲੋਂ ਆਵਾਜ਼ ਉਠਾਈ ਗਈ ਕਿ ਉਸ ਦੇ ਜਿਹੜੇ ਦੋ ਬੱਚੇ ਜਿਹੜੇ ਆ ਉਹ ਪ੍ਰਸ਼ਾਸਨ ਵੱਲੋਂ ਗਲਤੀ ਨਾਲ ਚੱਕ ਲਿੱਤੇ ਗਿਆ। ਤਾਂ ਇਹ ਸਾਰੀ ਗੱਲ ਦਾ ਵੇਰਵਾ ਦੇਣ ਲਈ ਸਾਡੇ ਨਾਲ ਪਵਨ ਸ਼ਰਮਾ ਜੋ ਇੱਥੇ ਮੌਜੂਦ ਹੈਗੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ ਪਿੰਗਲਵਾੜੇ ਦੀਆਂ ਵੀ ਸਾਂਝੀਆਂ ਕਰ ਰਹੇ ਹਾਂ ਕਿ ਇਸ ਮੌਕੇ ਦੇ ਉੱਤੇ ਆਪਾਂ ਮੌਜੂਦ ਹੈਗੇ ਆ। ਤਾਂ ਸਾਡੇ ਨਾਲ ਪਵਨ ਸ਼ਰਮਾ ਜੋ ਮੌਜੂਦ ਨੇ। ਤਾਂ ਪਵਨ ਜੀ, ਕੀ ਮਾਮਲਾ ਸਾਰਾ, ਕਿਉਂਕਿ ਇੱਕ ਵਿਅਕਤੀ ਵੱਲੋਂ ਆਵਾਜ਼ ਉਠਾਈ ਗਈ ਕਿ ਉਸ ਦੇ ਜਿਹੜੇ ਬੱਚੇ ਜਿਹੜੇ ਆ ਪ੍ਰਸ਼ਾਸਨ ਗਲਤੀ ਨਾਲ ਲੈ ਕੇ ਗਿਆ?
ਦੇਖੋ, ਪ੍ਰੋਮੀਨੈਂਟਲੀ amritsar ਗੁਰੂ ਨਗਰੀ ਦੇ ਵਿੱਚ ਵੱਖ-ਵੱਖ ਮੀਡੀਆ ਦਾ ਸਹਿਯੋਗ ਮੈਨੂੰ ਰਿਹਾ। ਮੈਂ ਪਿਛਲੇ ਸਮੇਂ ਦੇ ਵਿੱਚ ਬੈਗਿੰਗ ਮਾਫੀਆ ਨੂੰ, ਬੈਗਿੰਗ ਕਾਰਟਲਸ ਨੂੰ ਖਤਮ ਕਰਨ ਵਾਸਤੇ ਆਵਾਜ਼ ਬੁਲੰਦ ਕਰਨ ਦਾ ਯਤਨ ਕੀਤਾ ਸੀ। ਪੂਰੇ ਪੰਜਾਬ ਦਾ ਸਾਥ ਇਹਦੇ ਵਿੱਚ ਰਿਹਾ, ਸਰਕਾਰਾਂ ਵੀ ਇਹਦੇ ਵਿੱਚ ਐਕਟਿਵ ਹੋ ਗਈਆਂ, ਪੱਬਾਂ ਭਾਰ ਹੋ ਗਈਆਂ ਔਰ ਉਹਨਾਂ ਨੇ ਜਿੱਥੇ ਕੇਂਦਰ ਸਰਕਾਰ ਦਾ ਸਮਾਈਲ ਪ੍ਰੋਜੈਕਟ ਚੱਲਦਾ ਸੀ, ਉੱਥੇ ਪੰਜਾਬ ਦੇ ਵਿੱਚ ਜੀਵਨ ਜੋਤ ਦੋ ਪੁਆਇੰਟ ਜ਼ੀਰੋ ਲਾਂਚ ਕਰ ਦਿੱਤਾ, ਜਿਹਦੇ ਤਹਿਤ ਵੱਖ-ਵੱਖ ਚੌਂਕਾਂ ਤੋਂ, ਚੌਰਾਹਿਆਂ ਤੋਂ, ਚੱਪੇ ਚੱਪੇ ਦੇ ਉੱਤੋਂ ਜਿਹੜਾ ਬੈਗਰ ਮਾਫੀਆ ਜਾਂ ਬੈਗਰਜ਼ ਆ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਸੀ, ਉਹਨਾਂ ਦੇ ਬੱਚਿਆਂ ਨੂੰ ਰੈਸਕਿਊ ਕੀਤਾ ਜਾ ਰਿਹਾ ਸੀ। ਔਰ ਗੱਲ ਹੋ ਰਹੀ ਸੀ ਕਿ ਡੀਐਨਏ ਟੈਸਟ ਕਰਾਇਆ ਜਾਊਗਾ ਤੇ ਜੇ ਪੋਜ਼ਿਟਿਵ ਆਉਂਦੇ ਆ ਤੇ ਫਿਰ ਇਹਨਾਂ ਦੇ ਪੇਰੈਂਟਸ ਲੱਭੇ ਜਾਣਗੇ, ਜੇ ਚਾਈਲਡ ਟ੍ਰੈਫਿਕਿੰਗ ਦੇ ਮਾਮਲੇ ਹੋਏ ਤੇ ਫਿਰ ਉਹਨਾਂ ਨੂੰ ਰੀਇੰਟੀਗ੍ਰੇਟ ਕਰਾ ਕੇ ਉਹਨਾਂ ਦੇ ਪਰਿਵਾਰਾਂ ਕੋਲ ਭੇਜਿਆ ਜਾਊਗਾ। ਇਹ ਸਾਰੀਆਂ ਗੱਲਾਂ ਇਹਦੇ ਵਿੱਚ ਹੋ ਰਹੀਆਂ ਸੀ। ਉਸੋਂ ਤਹਿਤ ਬਹੁਤ ਸਾਰੇ ਲੋਕ ਫਿਰ ਐਕਟਿਵ ਹੋ ਕੇ ਜੀ ਇੱਥੇ ਭਿਖਾਰੀ ਹੈ ਜੀ ਇੱਥੋਂ ਫੜ ਲਓ, ਉੱਥੇ ਭਿਖਾਰੀ ਹੈ ਜੀ ਇੱਥੋਂ ਫੜ ਲਓ, ਇਹ ਗੱਲਾਂ ਚੱਲ ਪਈਆਂ। ਸੋ ਇੱਥੇ ਹਰਮੰਦਰ ਸਾਹਿਬ ਦੀ ਸਰਾਊਂਡਿੰਗਸ ਦੇ ਉੱਪਰ ਸਾਈਡ ਸਾਈਡ ਤੇ ਕਰੀਬ ਛੇ ਦੇ ਬੱਚੇ, ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ ਰੈਸਕਿਊ ਕੀਤਾ ਗਿਆ ਸੀ। ਉਹ All India Pingalwara Charitable Society, ਜਿਹਦੇ ਬਾਨੀ ਭਗਤ ਪੂਰਨ ਸਿੰਘ ਜੀ ਔਰ ਮੁੱਖ ਸੇਵਾਦਾਰ ਡਾਕਟਰ ਇੰਦਰਜੀਤ ਕੌਰ ਜੀ ਦੇ ਦੇਖ ਰੇਖ ਦੇ ਵਿੱਚ ਹੀ ਇੱਥੇ ਰਹਿ ਰਹੇ ਸੀ। ਉਹਨਾਂ ਦੀ ਹੈਲਥ ਕੇਅਰ, ਉਹਨਾਂ ਦੀ ਸ਼ੈਲਟਰ, ਉਹਨਾਂ ਦੀ ਹਰ ਤਰ੍ਹਾਂ ਦੀ ਸੇਵਾ ਸਹਿਯੋਗ ਬਾਰੇ ਗੱਲ ਚੱਲ ਰਹੀ ਸੀ। ਸੋ ਉੱਥੇ ਜਦੋਂ ਉਹਨਾਂ ਦੀ ਕਾਉਂਸਲਿੰਗ ਵੀ ਮੈਂ ਕੀਤੀ, ਮਿਲਿਆ ਵੀ ਉਹਨਾਂ ਨੂੰ, ਬਹੁਤ ਸਾਰੇ ਚੈਨਲਸ ਨੇ ਖਬਰਾਂ ਵੀ ਚਲਾਈਆਂ, ਤੇ ਫਿਰ ਉਹਨਾਂ ਨੇ ਬੱਚਿਆਂ ਨੇ ਆਪੋ ਆਪਣੇ ਦੁੱਖੜੇ ਦੱਸੇ ਆ, ਸਟੋਰੀਜ਼ ਦੱਸੀਆਂ। ਉਹਨਾਂ ਨੇ ਕਿਹਾ ਜੀ ਸਾਡਾ ਕਿਸੇ ਨੇ ਕਹਿ ਦਿੱਤਾ ਕਿ ਮੇਰਾ ਪਰਿਵਾਰਕ ਕੋਈ ਇਦਾਂ ਦਾ ਵਖਰੇਵਾਂ ਆ, ਉਹਦੇ ਕਰਕੇ ਮੈਂ ਸੜਕਾਂ ਤੇ ਰੁਲਦਾ ਫਿਰ ਰਿਹਾ। ਕਿਸੇ ਨੇ ਕਿਹਾ ਬਾਪ ਛੱਡ ਗਿਆ, ਕਿਸੇ ਨੇ ਕਿਹਾ ਮਾਂ ਛੱਡ ਗਈ। ਸੋ ਉਹਨਾਂ ਦੇ ਵਿੱਚੋਂ ਹੀ ਦੋ ਬੱਚੇ ਇਹੋ ਜਿਹੇ ਸੀ ਜਿਹੜੇ ਦਿੱਲੀ ਤੋਂ ਸੀ, ਉਹਨਾਂ ਦਾ ਬਾਪ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਗਏ ਸੀ ਤੇ ਉਹ ਬੱਚੇ ਵਿਚਾਰੇ ਕੋਈ ਮੈਨੂੰ ਲੱਗਦਾ ਆ ਕਿ ਭਿਖਾਰੀ ਨਹੀਂ ਸੀ, ਉਹ ਬੱਚੇ ਤਾਂ ਇੱਥੇ ਕੰਮ ਦੀ ਭਾਲ ਦੇ ਵਿੱਚ ਆਏ ਤੇ ਉਹ ਜਲਦੀ ਸਕੂਲ ਦੇ ਵਿੱਚ ਵੀ ਦਾਖਲ ਹੋਣਾ ਚਾਹੁੰਦੇ ਸੀ। ਉਹ ਅੱਛਾ ਅਲਫਾਬੈਟੀਕਲ ਅਲਫਾਬੈਟਸ ਵੀ ਉਹਨਾਂ ਨੇ ਸੁਣਾਏ, ਏ ਬੀ ਸੀ ਵੀ ਸੁਣਾਈ, ਸਾਰੀਆਂ ਗੱਲਾਂ ਕੀਤੀਆਂ। ਸੋ ਉਹ ਫਿਰ ਪਿੰਗਲਵਾੜਾ ਦਾ ਮੈਂ ਸਜਦਾ ਕਰਦਾ, ਧੰਨਵਾਦ ਕਰਦਾ ਕਿ ਪਿੰਗਲਵਾੜਾ ਨੇ ਉਹਨੂੰ ਵਿਦਇਨ ਫਿਊ ਆਵਰਸ ਉਹਦੇ ਪਿਤਾ ਨੂੰ ਆਇਡੈਂਟੀਫਾਈ ਕਰਕੇ ਚਾਈਲਡ ਪ੍ਰੋਟੈਕਸ਼ਨ ਕਮੇਟੀ ਨਾਲ, ਵੈਲਫੇਅਰ ਕਮੇਟੀ ਨਾਲ ਗੱਲਬਾਤ ਕਰਕੇ, ਆਰਡਰਸ ਜਾਰੀ ਕਰਾ ਕੇ ਉਹਨਾਂ ਦੋਨਾਂ ਬੱਚਿਆਂ ਨੂੰ ਉਹਦੇ ਪਿਤਾ ਦੇ ਨਾਲ ਦਿੱਲੀ ਵਾਪਸ ਭੇਜ ਦਿੱਤਾ, ਰੀਇੰਟੀਗ੍ਰੇਟ ਕਰਾਤਾ। ਪਹਿਲਾਂ ਉਹਨਾਂ ਨੂੰ ਜਿਹੜਾ ਜੀਵਨ ਜੋਤ ਪ੍ਰੋਜੈਕਟ ਦੇ ਤਹਿਤ ਵੀ ਉਹਨਾਂ ਨੂੰ ਸ਼ੈਲਟਰ ਦੇਣੀ, ਉਹਨਾਂ ਦਾ ਹੈਲਥ ਕੇਅਰ ਵੇਖਣਾ, ਉਹਨਾਂ ਦੀ ਕਾਉਂਸਲਿੰਗ ਕਰਨੀ, ਉਹਨਾਂ ਦੀ ਸਕਿੱਲ ਡਿਵੈਲਪਮੈਂਟ ਕਰਨੀ, ਉਹਨਾਂ ਦਾ ਇਕਨੋਮਿਕ ਸਪੋਰਟ ਕਿਵੇਂ ਕਰਨਾ, ਇਹ ਸਾਰੀਆਂ ਗੱਲਾਂ ਹੋਈਆਂ ਸੀ। ਸੋ ਉਸੇ ਤਹਿਤ ਉਹਨਾਂ ਦੋਨਾਂ ਬੱਚਿਆਂ ਦੇ ਪਿਤਾ ਨੂੰ ਵੀ ਕਿਹਾ ਗਿਆ ਕਿ ਜੇ ਤੈਨੂੰ ਨੌਕਰੀ ਨਹੀਂ ਮਿਲਦੀ ਤੇ ਫਿਰ ਦਿੱਲੀ ਬ੍ਰਾਂਚ ਦੇ ਵਿੱਚ ਜੋ ਵੀ ਆਪਸ਼ਨਲ ਤੇਰੇ ਵਾਸਤੇ ਹੋ ਸਕਦਾ, ਜੇ ਤੂੰ ਕਰਨਾ ਚਾਹੇ ਤੇ ਅਸੀਂ ਇਹਦੇ ਲਈ ਵੀ ਆਪਣਾ ਯੋਗਦਾਨ ਦੇਣ ਲਈ ਤਿਆਰ ਹਾਂ। ਸੋ ਪਿੰਗਲਵਾੜਾ ਹਰ ਵਾਰ ਦੀ ਤਰ੍ਹਾਂ ਸਭ ਤੋਂ ਮੂਹਰੇ, ਸਭ ਤੋਂ ਅੱਗੇ, ਚੌਵੀ ਘੰਟੇ ਸੱਤ ਦਿਨ ਗਰੀਬ ਗੁਰਬਿਆਂ ਲਈ, ਛੋਟੇ ਬੱਚਿਆਂ ਲਈ, ਬੇਸਹਾਰਿਆਂ ਲਈ ਤਤਪਰ ਰਹਿੰਦਾ। ਉਹਦੀ ਉਦਾਹਰਣ ਫਿਰ ਇੱਕ ਵਾਰ ਪਿੰਗਲਵਾੜਾ ਨੇ ਪੇਸ਼ ਕਰਕੇ ਦੱਸ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਸ ਤਰ੍ਹਾਂ ਦੇ ਨਾਲ ਇਹ ਮਾਮਲਾ ਜਿਹੜਾ ਸਾਹਮਣੇ ਆਇਆ?
ਦੇਖੋ, ਜਦੋਂ ਮੈਂ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਆ, ਬੱਚਿਆਂ ਦੀ ਸਟੋਰੀ ਸੁਣੀ ਆ, ਸੋ ਉਹਨਾਂ ਦੇ ਪਿਤਾ ਕੋਲ ਜੇ ਆਧਾਰ ਕਾਰਡ ਸੀਗਾ, ਉਹਨਾਂ ਦੇ ਵੈਲਿਡ ਪ੍ਰੂਫ ਸੀ, ਤਾਂ ਹੀ ਉਹ ਵਾਪਸ ਗਿਆ ਨਾ। ਸੋ ਇਹ ਤੁਸੀਂ ਸਮਝ ਲਓ ਇੱਥੋਂ ਕਿ ਇਹ ਬੱਚਿਆਂ ਨੂੰ ਪਹਿਲਾਂ ਥੋੜਾ ਐਡਮਿਨਿਸਟ੍ਰੇਸ਼ਨ ਗੱਲਬਾਤ ਕਰੇ, ਇਹਨਾਂ ਦੀ ਗੱਲ ਨੂੰ ਸਮਝੇ, ਇਹਨਾਂ ਦੀ ਗੱਲ ਨੂੰ ਸੁਣੇ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਰੈਸਕਿਊ ਕਰੇ। ਆਨਨ ਫਾਨਨ ਦੇ ਵਿੱਚ ਮੀਡੀਆ ਓਪਰਚੁਨਿਟੀ ਬਣਾ ਕੇ, ਵੀਡੀਓ ਓਪਰਚੁਨਿਟੀ ਬਣਾ ਕੇ ਜਾਂ ਇਦਾਂ ਦੀਆਂ ਗੱਲਾਂ ਕਰਕੇ ਰੈਸਕਿਊ ਨਾ ਕਰੇ, ਤਾਂ ਕਿ ਬਾਅਦ ਦੇ ਵਿੱਚ ਐਡਮਿਨਿਸਟ੍ਰੇਸ਼ਨ ਦੀ ਕੋਈ ਕਿਰਕਰੀ ਨਾ ਹੋਵੇ। ਸਿਰਫ ਨੰਬਰ ਬਣਾਉਣ ਵਾਸਤੇ ਫਿਰ ਉਹ ਸਮਾਜ ਸੇਵੀ ਵੀ ਤੁਰ ਪੈਂਦੇ ਆ। ਤੁਸੀਂ ਇਹ ਮੈਨੂੰ ਦੱਸੋ, ਕੋਈ ਬੰਦਾ ਇਸ ਪੂਰੇ ਸਿਸਟਮ ਦੇ ਵਿੱਚ ਪਿੰਗਲਵਾੜਾ ਸੰਸਥਾ ਤੋਂ ਇਲਾਵਾ ਕੋਈ ਇੱਕ ਬੰਦਾ ਦੱਸ ਦਿਓ ਜਿਹੜਾ ਸਾਹਮਣੇ ਆ ਕੇ ਕਹਿੰਦਾ ਹੋਵੇ ਕਿ ਜੇ ਬੱਚੇ ਲੈਣ ਦੇ ਆ ਤੇ ਕਿੱਥੇ ਆ, ਰੈਸਕਿਊ ਕੀਤਾ ਤੇ ਕਿੱਥੇ ਆ, ਇਹਨਾਂ ਦੀ ਸਿਹਤ ਦਾ ਕਿਸੇ ਨੇ ਧਿਆਨ ਰੱਖਿਆ, ਕਿਸੇ ਨੇ ਕੋਈ ਗੱਲ ਕੀਤੀ ਕਿ ਇਹਨਾਂ ਨੂੰ ਐਜੂਕੇਸ਼ਨ ਦੇਵਾਂਗੇ, ਕਿਸੇ ਨੇ ਸ਼ੈਲਟਰ ਦੀ ਗੱਲ ਕੀਤੀ? ਸਿਰਫ ਫੜੋ ਫੜਾਈ ਕਰਾਈ ਹੈ, ਬਾਕੀ ਭੁੱਲ ਗਏ ਆ ਸਾਰੀਆਂ ਗੱਲਾਂ। ਸੋ ਮੈਂ ਮੇਰਾ ਕਿਸੇ ਨਾਲ ਕੋਈ ਇਦਾਂ ਦਾ ਦੋਸ਼ ਨਹੀਂ ਆ, ਪਰ ਮੈਂ ਇਹ ਰਿਕੁਐਸਟ ਜ਼ਰੂਰ ਕਰੂੰਗਾ ਕਿ ਅੱਛੇ ਅੱਛੇ ਐਡਮਿਨਿਸਟ੍ਰੇਟਿਵ ਆਫੀਸਰਸ ਨੇ, ਐਡਮਿਨਿਸਟ੍ਰੇਸ਼ਨ ਬੜੀ ਕੈਪੇਬਲ ਹੁੰਦੀ ਹੈ, ਉਹ ਪਹਿਲਾਂ ਸਭ ਤੋਂ ਪਹਿਲਾਂ ਇਹ ਚੀਜ਼ਾਂ ਦੇਖਣ, ਪਰਖਣ, ਬੱਚੇ ਨੂੰ ਐਗਜ਼ਾਮਿਨ ਕਰਨ, ਉਹਨਾਂ ਦੇ ਪ੍ਰੂਫਸ ਦੇਖਣ, ਫਿਰ ਉਹਨਾਂ ਨੂੰ ਰੈਸਕਿਊ ਕਰਨ, ਨਾ ਕਿ ਉਹਨਾਂ ਦੀ ਹਰ ਪਾਸੇ ਵੀਡੀਓ ਵਾਇਰਲ ਕਰ ਕਰਕੇ ਕਰ ਕਰਕੇ ਉਹਨਾਂ ਨੂੰ ਮੈਂਟਲ ਟਰਾਮਾ ਵੀ ਦਈਏ, ਉਹਨਾਂ ਨੂੰ ਫਿਰ ਸ਼ੈਲਟਰ ਹੋਮਸ ਵੀ ਰੱਖਣ ਦੀ ਗੱਲ ਕਰੀਏ ਤੇ ਫਿਰ ਐਂਡ ਦੇ ਵਿੱਚ ਹਾਸਲ ਕੁਝ ਵੀ ਨਾ ਹੋਵੇ। ਸਾਰੀ ਐਡਮਿਨਿਸਟ੍ਰੇਸ਼ਨ ਵਾਹ ਵਾਹ ਹੀ ਖੱਟ ਲਏ ਜੀ, ਅਸੀਂ ਤਾਂ ਇੰਨੇ ਭਿਖਾਰੀ ਫੜ ਲਏ, ਬੱਚਿਆਂ ਨੂੰ ਜੋ ਚਾਈਲਡ ਟ੍ਰੈਫਿਕਿੰਗ ਹੋ ਰਹੀ ਆ ਰੈਸਕਿਊ ਕਰ ਲਏ। ਰੈਸਕਿਊ ਕੀ ਕਰਨੇ ਸੀ? ਉਹ ਤਾਂ ਜੋ ਮੇਰੀ ਨਜ਼ਰ ਦੇ ਨਜ਼ਦੀਕ ਆ, ਉਹਨਾਂ ਦਾ ਬਾਪ ਤੇ ਉੱਥੇ ਤੁਰਿਆ ਫਿਰਦਾ ਸੀ। ਸੋ ਉਹ ਵਾਪਸ ਰੀਇੰਟੀਗ੍ਰੇਸ਼ਨ ਪਿੰਗਲਵਾੜਾ amritsar ਨੇ ਕਰਾ ਦਿੱਤੀ ਆ, ਆਪਣੀ ਜ਼ਿੰਮੇਵਾਰੀ ਦਾ ਚੰਗਾ ਨਿਰਵਾਹ ਕਰਾ ਦਿੱਤਾ। ਇਹਦੇ ਲਈ ਮੈਂ ਪਿੰਗਲਵਾੜਾ amritsar ਨੂੰ ਸਜਦਾ ਕਰਦਾ, ਸਲਾਮ ਕਰਦਾ, ਧੰਨਵਾਦ ਕਰਦਾ।
ਜੀ, ਤਾਂ ਬਿਲਕੁਲ ਇਹ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਤੁਹਾਡੇ ਨਾਲ, ਤਾਂ ਜ਼ਰੂਰ ਇਹ ਅਪੀਲ ਜ਼ਰੂਰ ਕੀਤੀ ਜਾ ਰਹੀ ਹੈ ਹਰ ਕਿਸੇ ਵੱਲੋਂ ਕਿ ਜਦੋਂ ਵੀ ਪ੍ਰਸ਼ਾਸਨ ਵੱਲੋਂ ਬੱਚਿਆਂ ਨੂੰ ਲੈਣ ਜਾਇਆ ਜਾਂਦਾ ਹੈ ਜਾਂ ਕਿਤੋਂ ਚੁੱਕਣ ਵਾਸਤੇ ਜਾਇਆ ਜਾਂਦਾ, ਤਾਂ ਪਹਿਲਾਂ ਇੱਕ ਵਾਰੀ ਉਸਦੀ ਜੋ ਆਇਡੈਂਟੀਫਿਕੇਸ਼ਨ ਜ਼ਰੂਰ ਪੁੱਛ ਲਿੱਤੀ ਜਾਵੇ ਕਿ ਬੱਚਾ ਕਿੱਥੋਂ ਆਇਆ, ਇੱਕ ਵਾਰੀ ਤਸਦੀਕ ਕੀਤੀ ਜਾਵੇ, ਤਾਂ ਫਿਰ ਉਸ ਤੋਂ ਬਾਅਦ ਬੱਚਿਆਂ ਨੂੰ ਰੈਸਕਿਊ ਜਿਹੜਾ ਉਹ ਕੀਤਾ ਜਾਵੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਗ- ਮੈਂ ਮੇਰਾ ਨਾਮ ਡਾਕਟਰ ਇੰਦਰਜੀਤ ਕੌਰ, ਮੁੱਖ ਸੇਵਾਦਾਰ, All India Pingalwara Charitable Society ਤੋਂ। ਇਹ ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ, ਸੰਗਤਾਂ ਨੂੰ, ਕਿ ਸਾਡੇ ਕੋਲ ਕੁਝ ਦਿਨ ਪਹਿਲਾਂ ਛੇ ਬੱਚੇ ਚਾਈਲਡ ਵੈਲਫੇਅਰ ਕਮੇਟੀ ਤੇ ਪ੍ਰਸ਼ਾਸਨ ਵੱਲੋਂ ਭੇਜੇ ਗਏ ਸਨ, ਜਿਨ੍ਹਾਂ ਦੀ ਉਮਰ ਸੀ ਛੇ ਤੋਂ ਗਿਆਰਾਂ ਸਾਲ, ਬਾਰਾਂ ਸਾਲ ਤੱਕ ਦੀ। ਮੈਂ ਉਹਨਾਂ ਨੂੰ ਕਿਹਾ ਵੀ ਅਸੀਂ ਛੋਟੇ ਬੱਚੇ ਰੱਖ ਸਕਦੇ ਹਾਂ, ਵੱਡੇ ਬੱਚੇ ਅਸੀਂ ਨਹੀਂ ਰੱਖ ਸਕਦੇ, ਸਾਨੂੰ ਡਰ ਹੈ ਵੀ ਕੰਧ ਟੱਪ ਕੇ ਭੱਜ ਜਾਣਗੇ, ਤੇ ਜੇ ਤਾਂ ਤੁਸ ਸਾਡੇ ਕੋਲ ਕੋਈ ਸਿਕਿਉਰਿਟੀ ਨਹੀਂ ਹੈ ਇਹਨਾਂ ਬੱਚਿਆਂ ਨੂੰ ਇਸ ਤਰ੍ਹਾਂ ਰੱਖਣ ਵਾਸਤੇ। ਤਾਂ ਫਿਰ ਡਿਪਟੀ ਕਮਿਸ਼ਨਰ ਨੇ ਕਿਹਾ ਵੀ ਮੈਂ ਸਿਕਿਉਰਿਟੀ ਭੇਜ ਦਿੰਦੀ ਹਾਂ, ਤੁਸੀਂ ਬੱਚੇ ਰੱਖ ਲਓ। ਉਹਨਾਂ ਨੇ ਸਿਕਿਉਰਿਟੀ ਭੇਜ ਦਿੱਤੀ, ਫਿਰ ਅਸੀਂ ਬੱਚੇ ਰੱਖ ਲਏ। ਦੋ ਬੱਚੇ ਸੱਤ ਤੇ ਨੌ ਸਾਲ ਦੇ ਸੀਗੇ। ਉਹ ਦਰਬਾਰ ਸਾਹਿਬ ਤੋਂ, ਇਹ ਜਿਹੜੇ ਸਾਰੇ ਬੱਚੇ ਸੀ ਤਕਰੀਬਨ ਸ- ਦਰਬਾਰ ਸਾਹਿਬ ਤੇ ਜਾਂ ਦਰਬਾਰ ਸਾਹਿਬ ਦੇ ਆਲੇ ਦੁਆਲੇ ਤੋਂ ਫੜ ਕੇ ਲੈ ਕੇ ਆਏ ਸੀ ਪੁਲਿਸ ਵਾਲੇ। ਤੇ ਇਹ ਬੱਚੇ, ਇਹਨਾਂ ਕੋਲ ਕੋਈ ਜਗ੍ਹਾ ਨਹੀਂ ਹੁੰਦੀ ਪ੍ਰਸ਼ਾਸਨ ਕੋਲ, ਹਾਲੇ ਕਿ ਇਹਨਾਂ ਕੋਲ ਬਹੁਤ ਪੈਸੇ, ਸਭ ਕੁਝ ਕਰ ਸਕਦੇ ਆ, ਪਰ ਇਹਨਾਂ ਕੋਲ ਕੋਈ ਜਗ੍ਹਾ ਨਹੀਂ ਹੁੰਦੀ, ਫਿਰ ਇਹ ਪਿੰਗਲਵਾੜੇ ਦਾ ਆਸਰਾ ਲੈਂਦੇ ਆ। ਤੇ ਇਹ ਸਾਰੇ ਬੱਚੇ ਸਾਡੇ ਕੋਲ ਪਿੰਗਲਵਾੜੇ ਭੇਜ ਦਿੱਤੇ। ਇਹ ਬੱਚੇ ਜਿਹੜੇ ਨੇ ਬਹੁਤ ਹੀ ਪਿਆਰੇ ਬੱਚੇ ਨੇ, ਇਹਨਾਂ ਚੋਂ ਕੋਈ ਵੀ ਭਿਖਾਰੀ ਨਹੀਂ, ਮੈਨੂੰ ਤਾਂ ਕੋਈ ਵੀ ਭਿਖਾਰੀ ਨਹੀਂ ਲੱਗਿਆ ਹੈਗਾ। ਇਹ ਦੋ ਬੱਚੇ ਜਿਹੜੇ ਸੀ, ਇਹਨਾਂ ਨੂੰ ਪੁੱਛਿਆ, ਕਹਿੰਦੇ ਅਸੀਂ ਪੈਨ ਵੇਚਦੇ ਸੀ। ਉਹਨਾਂ ਨੇ ਦੱਸਿਆ ਵੀ ਅਸੀਂ ਦਿੱਲੀ ਦੇ ਰਹਿਣ ਵਾਲੇ ਹਾਂ, ਸਾਡੇ ਪਿਤਾ ਜੀ ਦਾ ਕੰਮ ਬੰਦ ਹੋ ਗਿਆ ਸੀ, ਉਹਨਾਂ ਕੋਲ ਪੈਸੇ ਨਹੀਂ ਸੀ। ਇੱਥੇ ਅਸੀਂ ਦੇਖਿਆ ਕੁਝ ਬੱਚੇ ਪੈਨ ਵੇਚਦੇ ਨੇ, ਤਾਂ ਅਸੀਂ ਅਸੀਂ ਕਿਹਾ ਵੀ ਅਸੀਂ ਵੀ ਇਹੀ ਕੰਮ ਕਰ ਲੈਂਦੇ ਹਾਂ, ਪੈਨ ਵੇਚ ਕੇ ਪੈਸੇ ਆਪਣੇ ਪਿਤਾ ਜੀ ਨੂੰ ਦੇ ਦਿੰਦੇ ਸੀ ਅਸੀਂ। ਇਹ ਸਾਨੂੰ ਇੱਥਾਂ ਮਤਲਬ ਲੈ ਕੇ ਆ ਗਏ ਪੁਲਿਸ ਵਾਲੇ। ਫਿਰ ਉਹਨਾਂ ਅਸੀਂ ਉਹਨਾਂ ਦੇ ਪਿਤਾ ਜੀ ਨੂੰ ਕੰਟੈਕਟ ਕੀਤਾ ਇਹਨਾਂ ਨੇ, ਚਾਈਲਡ ਵੈਲਫੇਅਰ ਕਮੇਟੀ ਜਾਂ ਪ੍ਰਸ਼ਾਸਨ ਨੇ। ਤਾਂ ਪਿਤਾ ਜੀ ਨੇ ਆਪਣੇ ਦੱਸ ਕੇ ਵੀ ਉਹਨਾਂ ਕੋਲ ਆਧਾਰ ਕਾਰਡ ਵਗੈਰਾ ਸੀਗੇ, ਤੇ ਉਹਨਾਂ ਨੇ ਆਧਾਰ ਕਾਰਡ ਦਿਖਾ ਦਿੱਤੇ ਤੇ ਦੱਸ ਦਿੱਤਾ ਵੀ ਮੇਰੇ ਬੱਚੇ ਨੇ। ਉਹ ਕੱਲ੍ਹ ਫਿਰ ਲੈਣ ਵਾਸਤੇ ਆਏ ਸੀ ਸਾਡੇ ਕੋਲ ਆਪਣੇ ਬੱਚਿਆਂ ਨੂੰ, ਤੇ ਅੱਛਾ ਲੱਗਿਆ। ਉਹ ਕਹਿੰਦੇ ਪੜ੍ਹ ਕੇ ਤੁਸੀਂ ਲਿਖਾ ਕੇ ਦੇਖ ਲਓ, ਇਹ ਪੜ੍ਹਦੇ ਵੀ ਸੀਗੇ, ਤਾਂ ਬੱਚੇ ਪੱਕੇ ਪੜ੍ਹਦੇ ਵੀ ਸੀ। ਅਸੀਂ ਉਹਨਾਂ ਨੂੰ ਇੱਕ ਇੱਕ ਕਾਪੀ ਪੈਨ ਵੀ ਨਾਲ ਦਿੱਤਾ, ਖੁਸ਼ਖਬਰੀ ਬਤੇ ਨਾਲੇ ਬੜਾ ਪਿਆਰ ਕੀਤਾ, ਕੱਪੜੇ ਕੁੱਪੜੇ ਜੋ ਵੀ ਸੀ ਉਹਨਾਂ ਦੇ ਸੀ ਵਧੀਆ ਕੱਪੜੇ।
ਤੇ ਤਕਰੀਬਨ ਕਿੰਨੇ ਬੱਚੇ ਸੀਗੇ ਜੀ ਜਿਹੜੇ ਲਿਆਏ ਗਏ ਸੀ?
ਛੇ ਬੱਚੇ ਸੀਗੇ।
ਤੇ ਉਹਨਾਂ ਵਿੱਚੋਂ ਕਿੰਨੇ ਭੇਜ ਦਿੱਤੇ ਗਏ ਜੀ?
ਹਾਂਜੀ, ਦੋ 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 ਭੇਜੇ ਸਰ, ਦੋਵਾਂ ਦਾ ਹੀ ਆਇਡੈਂਟੀਫਿਕੇਸ਼ਨ ਹੋਈ ਨਾ, ਦੂਜਿਆਂ ਦੀ ਅਜੇ ਆਇਡੈਂਟੀਫਿਕੇਸ਼ਨ ਨਹੀਂ ਹੋਈ।
ਅਹ ਭੇਜ ਕਿੰਨੇ ਦਿੱਤੇ ਗਏ? ਦੋ ਭੇਜ ਦਿੱਤੇ। ਠੀਕ ਹੈ, ਠੀਕ
ਤਾਂ ਸਰਕਾਰ ਕੋਸ਼ਿਸ਼ ਕਰ ਰਹੀ ਹੈ ਆਇਡੈਂਟੀਫਿਕੇਸ਼ਨ ਦੀ, ਜੇ ਨਹੀਂ ਹੋਈ ਤਾਂ ਫਿਰ ਕੁਛ ਹੋਰ ਪ੍ਰਬੰਧ ਕੀਤਾ ਜਾਏਗਾ ਉਹਨਾਂ ਵਾਸਤੇ।
ਠੀਕ।
ਪਰ ਮੇਰਾ ਸੁਝਾਅ ਇਹ ਸੀਗਾ ਕਿ ਜੇ ਇਹ ਜਿਹੜੇ ਟੁੱਟੇ ਟੁੱਟੇ ਪਰਿਵਾਰਾਂ ਤੋਂ ਬੱਚੇ ਜਿਹੜੇ ਵਿਛੜੇ ਰੁਲਦੇ ਪਏ ਨੇ, ਸਰਕਾਰ ਨੂੰ ਵੀ ਉਹਨਾਂ ਬਾਰੇ ਕੁਝ ਸੋਚਣਾ ਚਾਹੀਦਾ, ਕਿਉਂਕਿ ਹੁਣ ਤਰੀਕਾ ਬਣ ਹੀ ਗਿਆ ਲੋਕਾਂ ਦੇ ਰਹਿਣ ਦਾ, ਪਿਆਰ ਘੱਟ ਗਿਆ। ਤਾਂ ਇਹ ਬੱਚਿਆਂ ਦੇ ਵਾਸਤੇ ਹੋਸਟਲ ਹੋਣਾ ਚਾਹੀਦਾ, ਵੱਖਰਾ ਸਕੂਲ ਹੋਣਾ ਚਾਹੀਦਾ, ਇਹਨਾਂ ਨੂੰ ਪੂਰਾ ਉਹਨਾਂ ਦੀ ਪੜ੍ਹਾਈ ਦਾ ਇੰਤਜ਼ਾਮ ਕਰਨਾ ਚਾਹੀਦਾ ਤਾਂ ਕਿ ਕੱਲ੍ਹ ਨੂੰ ਅੱਛੇ ਨਾਗਰਿਕ ਬਣ ਕੇ ਅਤੇ ਭਾਰਤ ਵਰਸ਼ ਦਾ ਨਾਂ ਉੱਚਾ ਕਰਨਗੇ। ਅਤੇ ਇਹ ਇਸ ਤਰ੍ਹਾਂ ਇਹਨਾਂ ਨੂੰ ਰੁਲਦੇ ਫਿਰਦੇ ਦੇਖ ਕੇ ਫਿਰ ਹਾਰ ਕੇ ਹੋ ਸਕਦਾ ਫਿਰ ਇਹ ਗੰਦੇ ਕੰਮ ਕਰਨ ਲੱਗ ਜਾਣ ਜੇ ਨਾ ਇਹਨਾਂ ਨੂੰ ਕੋਈ ਸੰਭਾਲੇ। ਤਾਂ ਇਹ ਜ਼ਰੂਰੀ ਹੈ ਕਿ ਸਾ- ਇਹ ਬੱਚੇ ਨੇ, ਇਹਨਾਂ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਇਹ ਬੜੀ ਕੀਮਤੀ ਸਾਡੀ ਸਾਡੀ ਕਹਿ ਸਕਦੇ ਹਾਂ ਕਿ ਅਮਾਨਤ ਨੇ।
ਅਹ ਬੀਬੀ ਜੀ, ਕਿਸ ਤਰ੍ਹਾਂ ਅਹ, ਜਿਹੜੇ ਅਹ, ਬੱਚੇ ਜਿਹੜੇ ਉੱਥੋਂ ਆਇਡੈਂਟੀਫਾਈ ਕੀਤੇ ਗਏ, ਉੱਥੋਂ ਚੁੱਕ ਕੇ ਲੈ ਕੇ ਆਏ ਉੱਥੇ, ਉਹ ਕਿਸ ਤਰ੍ਹਾਂ ਇੱਥੇ amritsar ਕਿਸ ਤਰ੍ਹਾਂ ਪਹੁੰਚੇ, ਕਿਸ ਤਰ੍ਹਾਂ ਉਹਨਾਂ ਦੇ ਪੇਰੈਂਟਸ ਦੇ ਨਾਲ ਤੁਹਾਡੀ?
ਦਿੱਲੀ ਵਾਲਾ ਤਾਂ ਦੱਸਦਾ ਨਾ ਵੀ ਆਪ ਹੀ ਲੈ ਕੇ ਆਏ ਆਪਣੇ ਬੱਚਿਆਂ ਨੂੰ।
ਅੱਛਾ।
ਬਾਕੀ ਇੱਕ ਬੱਚਾ ਦੱਸਦਾ ਵੀ ਮੈਨੂੰ ਨਿਹੰਗ ਸਿੰਘ ਲੈ ਗਏ ਸੀਗੇ, ਉੱਥੇ ਮੇਰੇ ਤੋਂ ਜ਼ਿਆਦਾ ਕੰਮ ਕਰਾਉਂਦੇ ਸੀ, ਮੈਂ ਭੱਜ ਕੇ ਆ ਗਿਆ।
ਠੀਕ ਹੈ।
ਮੇਰੀ ਮਾਂ ਜਲੰਧਰ ਰਹਿੰਦੀ ਹੈ।
ਠੀਕ ਹੈ।
ਤੇ ਇਸ ਤਰ੍ਹਾਂ ਹੀ ਇੱਕ, ਅਹ, ਕੋਈ ਕਹਿੰਦਾ ਬਦਰੀਨਾਥ ਤੋਂ ਅਸੀਂ ਆਏ, ਸਾਰਾ ਪਰਿਵਾਰ ਹੀ ਆਏ ਹੋਏ ਹਾਂ ਇੱਥੇ। ਸੋ ਮੇਨ ਗੱਲ ਜਿਹੜੀ ਸਾਰੇ ਬੱਚਿਆਂ 'ਚ ਸੀਗੀ, ਉਹ ਇਹ ਸੀ ਕਿ ਕਿਸੇ ਦਾ ਪਿਓ ਭੱਜ ਗਿਆ ਜਾਂ ਮਰ ਗਿਆ ਜਾਂ ਕਿਸੇ ਦੀ ਮਾਂ ਭੱਜ ਗਈ ਛੱਡ ਕੇ। ਮਤਲਬ ਇਹ ਟੁੱਟੇ ਪਰਿਵਾਰਾਂ ਦੇ ਬੱਚਿਆਂ ਬੱਚੇ ਹੀ ਸਨ ਸਾਰੇ ਜਿਹੜੇ ਆਏ ਸਨ।
ਤੇ ਬੀਬੀ ਅਹ,
ਹਜੇ ਤੱਕ ਇਹ ਗੰਦੇ ਅਹ, ਗੰਦੇ ਹੱਥਾਂ 'ਚ ਨਹੀਂ ਪਹੁੰਚੇ।
ਉਹ ਉਮਰ ਕਿੰਨੀ ਸੀਗੀ ਜਿਹੜੇ ਆ ਬੱਚੇ ਦੋ ਭੇਜੇ ਗਏ, ਇਹਨਾਂ ਦੀ ਉਮਰ ਕਿੰਨੀ?
ਇਹ ਸੱਤ ਨੌ ਸਾਲ ਦੇ ਸੀ।
ਸੱਤ ਤੋਂ ਨੌ ਸਾਲ, ਠੀਕ ਹੈ। ਤੇ ਇਹ ਕਿੱਥੋਂ ਦੇ ਰਹਿਣ ਵਾਲੇ ਸੀਗੇ ਜੀ?
ਦਿੱਲੀ ਦੇ।
ਦਿੱਲੀ ਦੇ। ਤੇ ਅਗਰ ਹੁਣ ਅ, ਜਿਹੜੇ ਚਾਰ ਬੱਚੇ ਹੋਰ ਹੈਗੇ, ਉਹਨਾਂ ਦੇ ਪੇਰੈਂਟਸ ਆਉਂਦੇ ਨੇ ਤਾਂ ਭੇਜ ਦਿੱਤਾ ਜਾਏਗਾ ਜੀ ਉਹਨਾਂ ਨੂੰ?
ਆ ਜੇ ਮਿਲ ਗਏ ਤਾਂ ਠੀਕ ਹੈ, ਨਹੀਂ ਤਾਂ ਫਿਰ ਹੋ ਸਕਦਾ ਇਹ ਪਹਿਲਾਂ ਵੀ ਇੱਕ ਬੱਚਾ ਸੀ ਆਇਆ ਸੀਗਾ, ਉਹਨੂੰ ਰਾਜਪੁਰੇ ਭੇਜਿਆ ਸੀ ਐਸ ਓ ਐਸ ਹੋਮ ਦੇ ਵਿੱਚ, ਕਿਉਂਕਿ ਸਰਕਾਰ ਕੋਲ ਆਪਣਾ ਕੋਈ ਪ੍ਰਬੰਧ ਨਹੀਂ ਹੈਗਾ ਤੇ ਪ੍ਰਬੰਧ ਕਰਨਾ ਚਾਹੀਦਾ।
ਅਪੀਲ ਕੀ ਹੈ ਜੀ ਜਿਹੜੇ ਅ,
ਮੇਰੀ ਅਪੀਲ ਹੈ ਕਿ ਇਹਨਾਂ ਬੱਚਿਆਂ ਵਾਸਤੇ ਸਰਕਾਰ ਨੂੰ ਹੋਸਟਲ ਬਣਾਉਣਾ ਚਾਹੀਦਾ ਹੈ, ਉਹਦਾ ਪ੍ਰਬੰਧ ਵਧੀਆ ਹੋਵੇ ਤੇ ਵਧੀਆ ਸਕੂਲ ਹੋਣਾ ਚਾਹੀਦਾ ਇਹਨਾਂ ਬੱਚਿਆਂ ਵਾਸਤੇ, ਚਾਹੇ ਕੱਲ੍ਹ ਨੂੰ ਇਹ ਚੰਗੇ ਨਾਗਰਿਕ ਬਣ ਕੇ ਸਾਡੇ ਦੇਸ਼ ਦਾ ਨਾਂ ਉੱਚਾ ਕਰਨ।